ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਆ?
ਠੀਕ ਹੈ ਮਾਸੀ, ਸਮਾਨ ਲਾ ਲਾ ਗੱਡੀ ਚੋਂ ਬਸ।
ਇੱਕ ਬੈਗ ਆ, ਕਰਦੇ ਆ ਭਾਈ ਜਿਵੇਂ ਪੰਡਾ ਲਾਇਆ ਸਾਰਾ ਕੁਝ ਕਰ ਸਕਦੇ।
ਅਸੀਂ ਆਪਣੇ
ਇਹ ਆਪਣੇ ਮਾਸੀ ਆ, ਕੰਮ ਕਰਦੇ ਆਪਣੇ।
ਤੇ ਹੁਣ ਆਪਾਂ ਕੰਮ ਵਾਲਿਆਂ ਦੇ ਵੀ ਪੈਰੀ ਹੱਥ ਲਾਵਾਂਗੇ।
ਵੀ ਮਾਂ ਦੀ ਉਮਰ ਦੀ ਆ, ਤੇਰਾ ਜੀ ਕਰਦਾ ਲਾ ਲਾ, ਨਹੀਂ ਜੀ ਕਰਦਾ ਨਾ ਲਾ।
ਤੁਸੀਂ ਘਰ ਦਾ ਧਿਆਨ ਨਹੀਂ ਰੱਖਦੇ?
ਕੀ ਹੋਇਆ ਪੁੱਤ?
ਮੈਂ ਪੁੱਤ ਨਹੀਂ, ਮੈਂ ਮਾਲਕਿਨ ਆ। ਸਿਲੰਡਰ ਖਤਮ ਹੋਇਆ, ਸਟੋਰ ਚੋਂ ਲਿਆ ਕੇ ਸਿਲੰਡਰ ਲਾਓ।
ਉਹ ਮਨਜੀਤ ਲਾ ਦੂਗਾ।
ਕਿਉਂ ਮਨਜੀਤ ਕਿਉਂ ਲਾਊਗਾ?
ਉਹ
ਜੇ ਤੁਸੀਂ ਕੰਮ ਨਹੀਂ ਕਰਨਾ ਤਾਂ ਪਿੰਡ ਜਾਓ।
ਮੈਨੂੰ ਡਾਕਟਰ ਨੇ ਮਨਾ ਕੀਤਾ ਹੋਇਆ।
ਫਿਰ ਕੰਮ ਅਸੀਂ ਕਰਨਾ?
ਮੈਨੂੰ ਡਾਕਟਰ ਨੇ ਮਨਾ ਕੀਤਾ ਹੋਇਆ ਕੰਮ ਤੋਂ, ਭਾਰੇ ਕੰਮ ਤੋਂ।
ਮੈਂ ਕੋਈ ਜੋਕ ਸੁਣਾਇਆ? ਜਾ ਲੈ ਕੇ ਆਓ ਸਿਲੰਡਰ, ਬੁੱਢੀ ਨਾ ਹੋਵੇ ਤਾਂ।
ਹਾਂਜੀ।
ਇਹਨਾਂ ਨੂੰ ਤੁਸੀਂ ਘਰੇ ਭੇਜੋ। ਕੀ ਤੁਸੀਂ ਬੁੱਢੇ ਠੇਰੇ ਰੱਖਿਆ? ਇਹਨਾਂ ਤੋਂ ਕੰਮ ਕੁਮ ਨਹੀਂ ਹੁੰਦਾ।
ਹੂੰ ਹੂੰ।
ਤੇ ਕੋਈ ਹੋਰ ਚੰਗਾ ਬੰਦਾ ਰੱਖੋ, ਜਵਾਨ, ਜਿਹੜਾ ਕੰਮ ਕਰੇ।
ਕਰਦਾ ਮੈਂ ਗੱਲ।
ਠੀਕ ਹੈ।
ਹਾਂਜੀ, ਬੁਲਾਇਆ ਤੁਸੀਂ?
ਹਾਂਜੀ।
ਬੈਠੋ ਮਾਸੀ।
ਕੋਈ ਗੱਲ ਨਹੀਂ ਪੁੱਤ, ਮੈਂ ਇੱਥੇ ਠੀਕ ਆ।
ਮਾਸੀ, ਪਿੰਡ 'ਚ ਕੋਈ ਹੈਗਾ ਰਿਸ਼ਤੇਦਾਰ, ਕੋਈ ਸੰਪਰਕ ਹੈ ਕਿਸੇ ਨਾਲ?
ਕਿਉਂ, ਕੋਈ ਕੰਮ ਸੀ ਪੁੱਤ?
ਨਹੀਂ, ਕੰਮ ਤਾਂ ਕੋਈ ਨਹੀਂ ਸੀਗਾ ਜੀ। ਅਸੀਂ ਕਹਿੰਦੇ ਜੀ ਤੁਸੀਂ 4 ਦਿਨ ਪਿੰਡ ਲਾ ਆਉਂਦੇ।
ਪਰ ਇੱਥੇ ਕੰਮ ਕੌਣ ਸੰਭੂਗਾ? ਘਰੇ ਕੰਮ ਕਰਨ ਵਾਲਾ ਤਾਂ ਕੋਈ ਹੈ ਨਹੀਂ।
ਨਹੀਂ, ਇੱਥੇ ਅਸੀਂ ਦੇਖ ਲਵਾਂਗੇ, ਤੁਸੀਂ ਪਿੰਡ ਜਾਇਓ।
ਨਹੀਂ, ਮੈਂ ਨਹੀਂ ਜਾਣਾ, ਫਿਰ ਘਰ ਕੌਣ ਸੰਭੂਗਾ? ਘਰ ਕੌਣ ਕੰਮ ਕਰਨ ਵਾਲਾ?
ਦੱਸੋਗੇ ਘਰ ਦਾ ਕੰਮ ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ, ਕੌਣ ਸਾਂਭੂਗਾ? ਫਿਕਰ ਕਰਨ ਵਾਲੇ ਅਸੀਂ ਬੈਠੇ ਆ ਨਾ, ਤੁਸੀਂ ਆਪਦਾ ਹਿਸਾਬ ਕਰੋ ਤੇ ਜਾਓ।
ਜੇ ਹਿਸਾਬ ਕਰਨਾ ਹੀ ਆ ਤਾਂ ਮੇਰੀ ਸਾਰੀ ਜ਼ਿੰਦਗੀ ਦਾ ਕਰ ਦਿਓ। ਜੇ ਮੇਰੀ ਜਵਾਨੀ ਦਾ ਜਿਹੜੀ ਇੱਥੇ ਲੰਘੀ, ਮੇਰੇ ਹਰ ਦੁੱਖ ਸੁੱਖ, ਰੋਣਾ ਹੱਸਣਾ, ਉਹ ਸਾਰੀਆਂ ਚੀਜ਼ਾਂ ਦਾ ਹਿਸਾਬ ਕਰ ਦਿਓ। ਮੈਂ ਤਾਂ ਕਦੇ ਇਸ ਘਰ ਤੋਂ ਤਨਖਾਹ ਵੀ ਨਹੀਂ ਲਈ। ਮੈਂ ਤਾਂ ਭੁੱਲ ਹੀ ਗਈ ਸੀ ਕਿ ਮੈਂ ਇਸ ਘਰ ਦੀ ਕੰਮ ਵਾਲੀ ਆ ਤੇ ਕੰਮ ਵਾਲਿਆਂ ਦੇ ਕੋਈ ਪਰਿਵਾਰ ਨਹੀਂ ਹੁੰਦਾ। ਹਿਸਾਬ ਕਰਨਾ ਹੀ ਆ ਤਾਂ ਮੇਰੇ ਗੁਰਦੇ ਦਾ ਕਰ ਦਿਓ, ਜਿਹੜਾ ਮੈਂ ਇਹਨਾਂ ਦੀ ਮੰਮੀ ਨੂੰ ਦਿੱਤਾ ਸੀ। ਤੇ ਪਿੰਡੋਂ ਮੈਨੂੰ ਲਿਆਂਦਾ ਹੀ ਉਸ ਕੰਮ ਲਈ ਗਿਆ ਸੀ। ਇਸ ਤੁਸੀਂ ਕਿਹਾ ਸੀ ਨਾ ਵੀ ਮੈਂ ਭਾਰਾ ਕੰਮ ਨਹੀਂ ਕਰਦੀ, ਇਸੇ ਕਰਕੇ ਮੈਂ ਤੋਂ ਭਾਰਾ ਕੰਮ ਵੀ ਨਹੀਂ ਹੁੰਦਾ। ਹਿਸਾਬ ਕਰਨਾ ਤਾਂ ਉਹਨਾਂ ਸਾਰੀਆਂ ਚੀਜ਼ਾਂ ਦਾ ਕਰ ਦਿਓ। ਮੇਰੇ 'ਚ ਕੋਈ ਕਮੀ ਰਹਿ ਗਈ ਸੀ ਕਿ ਮੈਂ ਇਸ ਪਰਿਵਾਰ ਦਾ ਕਦੇ ਹਿੱਸਾ ਨਹੀਂ ਬਣ ਸਕੀ। ਚਲੋ ਠੀਕ ਆ ਫਿਰ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸਾਡੀ ਸੀ ਇੱਕ ਛੋਟੀ ਜੀ ਕੋਸ਼ਿਸ਼। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਸਾਨੂੰ ਸਪੋਰਟ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਜੀ।